ਤੇ ਮੈਂ ਇਹਨਾਂ ਦੀ ਉਂਗਲੀ ਛੱਡੀ।
ਹਾਂਜੀ।
ਤੇ ਫਾਸਲਾ ਇਹਨਾਂ ਦਾ ਸੱਤ ਜਿੱਥੋਂ ਤੱਕ ਮੈਨੂੰ ਦਿਖਦੇ ਆ ਨੇ ਇੰਨਾ ਹੀ ਹੁੰਦਾ ਹੈ। ਇੱਕ ਕਬੂਤਰ ਦੀ ਆਵਾਜ਼ ਤੇ, ਜਿਵੇਂ ਕਬੂਤਰ ਹੁੰਦੇ ਨੇ, ਜਿਹਨੇ ਕਬੂਤਰ ਰੱਖੇ ਹੁੰਦੇ ਨੇ, ਉਹ ਉੱਪਰ ਉੱਡ- ਉੱਡਦੇ ਨੇ ਵੀ ਕਬੂਤਰ ਨੂੰ ਦੇਖ ਲੈਂਦੇ ਨੇ, ਉਹ ਮੇਰੇ ਵਾਲਾ ਕਬੂਤਰ ਆ।
ਹਾਂਜੀ ਹਾਂਜੀ।
ਤੇ ਉਹ ਹਾਲਾਤ ਇਹਨਾਂ ਦਾ ਰਿਹਾ। ਤੇ ਜੇ ਮੇਲੇ 'ਚ ਵੀ ਫਿਰਦੀਆਂ ਸੀ, ਕੋਈ ਇਹਨਾਂ ਨੇ ਐਸਾ ਮੇਲਾ ਨਹੀਂ ਛੱਡਿਆ ਜਿਹੜਾ ਮੈਂ ਇਹਨਾਂ ਨੂੰ ਨਹੀਂ ਦਿਖਾਇਆ ਹੋਊਗਾ। ਪਰ ਵਿਸ਼ਵਾਸ ਇੰਨਾ ਸੀ, ਜੇ ਜੇ ਇਹਨਾਂ ਨੂੰ ਮੈਂ ਕਹਿ ਤਾ ਨਾ ਵੀ ਇੱਥੇ ਹੀ ਆ ਕੇ ਖੜਨਾ, ਤਾਂ ਉਹ ਇੰਨੇ ਟਾਈਮ ਬਾਅਦ ਉੱਥੇ ਹੀ ਹੋਣਗੀਆਂ। ਜੇ ਇਹਨਾਂ ਨੂੰ ਕਹਿ ਵੀ ਆਲੇ ਦੁਆਲੇ ਘੁੰਮ ਆਓ, ਤਾਂ ਐਨ ਇੰਜੋਏ ਕਰਨਾ ਇਹਨਾਂ ਨੇ ਬੇਫਿਕਰੀ। ਅੱਜ ਤੱਕ ਮੈਨੂੰ ਇਹਨਾਂ ਦਾ ਕਦੇ ਇੱਕ ਪਰਸੈਂਟ ਵੀ ਫਿਕਰ ਨਹੀਂ ਹੋਇਆ ਵੀ ਇਹ ਕਿੱਥੇ ਨੇ, ਕਿੱਥੇ ਨਹੀਂ। ਤੇ ਜਦ ਇਹ ਪੜ੍ਹਦੀਆਂ ਸੀ ਤਿੰਨੇ, ਜਿਹੜੇ ਟਾਈਮ ਤੇ ਅਹ ਮਤਲਬ ਕਿਸੇ ਅੱਡੇ ਤੇ ਖੜ੍ਹਨਾ ਹੁੰਦਾ ਵੀ ਇਹਨਾਂ ਨੇ ਕਿਹੜੀ ਬੱਸ ਚੜ੍ਹਨਾ, ਕਿਹੜੇ ਆਟੋ ਚੜ੍ਹਨਾ, ਉਹ ਮੈਨੂੰ ਪੂਰਾ ਪਤਾ ਹੁੰਦਾ ਵੀ ਸਵੇਰੇ ਸ- ਸੱਤ ਵੀਹ ਤੇ ਇਹਨਾਂ ਨੇ ਇੱਥੋਂ ਚੜ੍ਹਨਾ, ਇਸ ਤੋਂ ਬਾਅਦ ਇਹਨਾਂ ਨੇ ਖੰਨੇ ਇੰਨੇ ਵਜੇ ਪਹੁੰਚ ਜਾਣਾ, ਇਸ ਤੋਂ ਬਾਅਦ ਇੰਨੇ ਵਜੇ।
ਹਾਂਜੀ।
ਜੇ ਮੈਂ ਬਾਈ ਚਾਂਸ ਫੋਨ ਕਰ ਵੀ ਲੈਣਾ ਤਾਂ ਪ੍ਰੋਪਰ ਉੱਥੇ ਹੋਣਾ ਇਹਨਾਂ ਨੇ। ਇਹਨਾਂ 'ਤੇ ਮੈਨੂੰ ਇੰਨਾ ਵਿਸ਼ਵਾਸ ਰਿਹਾ। ਤੇ ਇਸੇ ਕਰਕੇ ਅਹ ਇਹਨਾਂ ਦੀ ਅਹ ਮੈਨੂੰ ਰਾਖੀ ਨਹੀਂ ਕਰਨੀ ਪਈ। ਰਾਖੀ ਵਾਲੀ ਐਨਰਜੀ ਸੀ ਜਿਹੜੀ, ਜਿਹੜੀ ਰਾਖੀ ਵਾਲੀ ਐਨਰਜੀ ਸੀ ਨਾ, ਉਹ ਮੈਂ ਇਹਨਾਂ ਦੇ ਨਿਛਾਵਰ ਕਰਤੀ।
ਹਾਂਜੀ ਸਰ।
ਇਹਨਾਂ ਦਾ ਸਭ ਤੋਂ ਮੈਨੂੰ ਬੈਨੀਫਿਟ ਇਹ ਰਿਹਾ ਵੀ ਮੈਨੂੰ ਰਾਖੀ ਵਾਲੀ ਐਨਰਜੀ ਮੈਨੂੰ ਮਤਲਬ ਵਰਤਣੀ ਨਹੀਂ ਪਈ, ਉਹ ਮੇਰੀ ਸੇਵ ਰਹੀ ਨਾ। ਤੇ ਹਰੇਕ ਮਾਂ-ਬਾਪ ਨੂੰ ਇਹੀ ਇੱਕ ਚੀਜ਼ ਹੁੰਦੀ ਆ ਵੀ ਅਨ- ਜ਼ਿਆਦਾ ਐਨਰਜੀ ਉਹਨਾਂ ਦੀ ਨਾ ਕੁੜੀਆਂ ਤੇ ਰਾਖੀ ਦੀ ਲੱਗ ਜਾਂਦੀ ਆ।
ਹਾਂਜੀ ਹਾਂਜੀ ਸਰ।
ਤੇ ਜੇ ਉਹ ਰਾਖੀ ਵਾਲੀ ਐਨਰਜੀ ਤੁਸੀਂ ਬਚਾ ਲਓਗੇ ਹੋ ਤਾਂ ਤੁਹਾਡਾ ਭਲਾ ਇਹਦੇ ਵਿੱਚ, ਇਹਨਾਂ ਦਾ ਵੀ ਭਲਾ ਇਸੇ ਕਰਕੇ ਆ।
ਯੈਸ।
ਫਸਟ ਜਿਹੜੀ ਪਹਿਲਾਂ ਵੱਡੀ ਬੇਟੀ ਸੀਗੀ, ਉਹ ਬੀ ਬੀ ਏ ਕਰਦੀ ਸੀਗੀ। ਉਹ ਬੀ ਬੀ ਏ ਕਰਦੀ ਕਰਦੀ ਕਹਿੰਦੀ, ਡੈਡੀ ਜੀ ਪਿੱਛੇ ਗੱਡੀ ਲੰਮੀ ਆ ਵੀ ਬੀ ਬੀ ਏ ਆਪਣੇ ਤੇ ਕਲੀਅਰ ਨਹੀਂ ਹੋਣੀ। ਉਹ ਮੈਂ ਕਿਹਾ ਵੀ ਤੇਰੀ ਮੈਂ ਫੀਸ ਭਰੀ ਆ ਫੁੱਲ, ਤੂੰ ਨਿਸ਼ਚਿੰਤ ਹੋ ਕੇ ਲੱਗੀ ਰਹਿ, ਹੈ ਨਾ।
ਮਤਲਬ ਕਿ ਸਰ ਤੁਸੀਂ ਬਹੁਤ ਸਪੋਰਟ ਕੀਤਾ ਇਹਨਾਂ ਨੂੰ ਅਜੇ ਤੱਕ।
ਤੇ ਉਹ ਉਹਨੇ ਉਹ ਕਹਿੰਦੀ ਮੈਂ I T ਕਰਨੀ ਆ। ਉਹ ਜੇ ਉਹਨੇ ਸੱਤ ਵਜੇ ਜਾਣਾ ਨਾ, ਤੇ ਜਿੰਨੇ ਵਜੇ ਛੁੱਟੀ ਹੋਣੀ ਉਦੋਂ ਪਹਿਲਾਂ ਮੈਂ ਉਹਨੂੰ ਬੱਸ ਤੋਂ ਲਿਆਉਣ ਨੂੰ ਤਿਆਰ ਹੁੰਦਾ ਸੀਗਾ।
ਹਾਂਜੀ ਹਾਂਜੀ।
ਤੇ ਮੇਰਾ ਕੰਮ ਵੀ ਬਹੁਤ ਤਕੜਾ, ਮੈਂ ਪਿੰਡਾਂ 'ਚ ਨਾ ਸਾਈਕਲ 'ਤੇ ਚੱਪਲਾਂ ਵੇਚਦਾ, ਬੂਟ ਚੱਪਲ, ਪਲਾਸਟਿਕ ਦੇ ਬੂਟ ਚੱਪਲ।
ਅੱਛਾ ਸਰ।
ਇਹੀ ਮੇਰਾ ਕੰਮ ਆ, ਕੋਈ ਵੱਡਾ ਕੰਮ ਨਹੀਂ। ਤੇ ਉਹਦੇ ਵਿੱਚੋਂ ਹੀ ਇਹਨਾਂ ਨੂੰ ਹੈਂਡਲ ਕਰਨਾ, ਇਹਨਾਂ ਨੂੰ ਇਕੱਲੇ ਇਕੱਲੇ ਨੂੰ ਛੱਡ ਕੇ ਆਉਣਾ, ਲੈ ਕੇ ਆਉਣਾ, ਇਹਨਾਂ ਦੀ ਕਾਗਜ਼ੀ ਕਾਰਵਾਈ, ਸਕੂਲਾਂ ਦੀ ਜੋ ਸਰਟੀਫਿਕੇਟ ਬਣਾਉਣੇ ਆ, ਈਵਨ ਇੱਕ ਸਾਈਕਲ ਠੀਕ ਕਰਾਉਣਾ ਮਾਂ ਬਾਪ ਵਾਸਤੇ ਬਹੁਤ ਔਖਾ ਹੋ ਜਾਂਦਾ।
ਹਾਂਜੀ ਸਰ।
ਮੈਨੂੰ ਆਪਣੇ ਆਪ 'ਤੇ ਬਹੁਤ ਫਖਰ ਰਿਹਾ ਵੀ ਮੈਂ ਜਦ ਤਿੰਨ ਸਾਈਕਲ ਘਰੇ ਘਰੇ ਖੜ੍ਹਾ ਦੇਖਦਾ ਸੀ ਨਾ, ਤਾਂ ਮੈਂ ਕਹਿੰਦਾ ਵੀ ਬੱਲੇ ਬੱਲੇ ਆ ਵੀ ਮੇਰੇ ਤਿੰਨੇ ਸਾਈਕਲ ਠੀਕ ਨੇ।
ਹਾਂਜੀ ਹਾਂਜੀ।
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 ਮਾਣ ਮੈਨੂੰ ਇਹ ਚੀਜ਼ ਦਾ ਹੁੰਦਾ ਸੀ ਵੀ ਮੇਰੇ ਤਿੰਨ ਸਾਈਕਲ ਖੜ੍ਹੇ ਨੇ, ਤਿੰਨ ਠੀਕ ਨੇ, ਕਿਸੇ ਨੂੰ ਪੈਂਚਰ ਨਹੀਂ, ਕਿਸੇ ਦੀ ਚੈਨ ਨਹੀਂ ਟੁੱਟੀ ਹੋਈ।
ਹਾਂਜੀ।
ਤੇ ਇਹਨਾਂ ਦਾ ਵੀ ਇੰਨਾ ਵਿਸ਼ਵਾਸ ਹੁੰਦਾ ਸੀ ਵੀ ਸਭ ਤੋਂ ਪਹਿਲਾਂ ਜਾਣਾ ਔਰ ਸਭ ਤੋਂ ਬਾਅਦ 'ਚ, ਐ ਸਕੂਲ ਟਾਈਮ ਟਾਈਮ 'ਤੇ ਜਾਣਾ ਬਿਲਕੁਲ। ਤੇ ਜਿਹਨਾਂ ਦੀ ਇਹਦੇ ਘਰ ਦੀਆਂ ਡਿਊਟੀਆਂ ਸੀਗੀਆਂ, ਤੇ ਹਰਮਨ ਦੀ ਤਾਂ ਭਾਂਡਿਆਂ ਦੀ ਡਿਊਟੀ ਸੀ, ਇਹਨੇ ਸ਼ਾਮ ਤੋਂ ਸਵੇਰ ਤੱਕ ਦੇ ਸਾਰੇ ਭਾਂਡੇ ਇਹਦੀ ਜ਼ਿੰਮੇਵਾਰੀ।
ਹਾਂਜੀ।
ਡਿਊਟੀ ਵੰਡੀ ਹੋਈ ਸੀ ਸਰ।
ਤੇ ਹਰਮਨ ਦੀ ਹਰਜੋਤ ਦੀ ਡਿਊਟੀ ਸੀਗੀ, ਇਹਨੇ ਘਰ ਦੀ ਜੋ ਸਾਫ਼ ਸਫਾਈ ਆ, ਕੱਪੜਾ ਜੋ ਇੱਧਰ ਉੱਧਰ ਜੋ ਸਿੱਟਿਆ ਸੁੱਟਿਆ, ਉਹਦੀ ਸਾਨੂੰ ਕੋਈ ਫਿਕਰ ਨਹੀਂ ਆ, ਇਹ ਆ ਕੇ ਸ਼ਾਮ ਨੂੰ ਕਰੇ ਜਾਂ ਸਵੇਰੇ ਕਰੇ।
ਹਾਂ। ਹਾਂ।
ਤੇ ਜਿਹੜੀ ਹਰਪ੍ਰੀਤ ਸੀ ਵੱਡੀ ਕੁੜੀ, ਉਹਦੀ ਮੇਰੇ ਨਾਲ ਡੰਗਰਾਂ ਦੀ ਡਿਊਟੀ ਹੁੰਦੀ ਸੀਗੀ, ਕਿਉਂਕਿ ਅਸੀਂ ਜਿਹੜੇ ਪਸ਼ੂ ਨੇ ਉਹ ਵੀ ਨਹੀਂ ਛੱਡੇ, ਕਿਉਂਕਿ ਇਹਨਾਂ ਜੇ ਹੁਣ ਮੈਂ ਮੁੱਲ ਦਾ ਦੁੱਧ ਲੈ ਲੈ ਪਿਲਾਉਂਦਾ ਤੇ
ਹਾਂ।
ਹਾਂਜੀ।
ਮੈਂ ਬਹੁਤ ਪਿੱਛੇ ਚੱਲ ਜਾਂਦਾ। ਅਸੀਂ ਡੰਗਰ ਵੀ ਰੱਖੇ ਤੇ ਅਸੀਂ ਕੋਈ ਮੋਟਰ ਵਗੈਰਾ ਜਾਂ ਇੰਜਣ ਨਹੀਂ ਲਵਾਇਆ, ਸਿਰਫ ਇਹਨਾਂ ਦੀ ਸਿਹਤ ਵਾਸਤੇ ਉਹਨੂੰ ਹੱਥੀਂ ਟੋਕਾ ਕਰਦੇ ਰਹੇ, ਵਾਰੀ ਵਾਰੀ ਇਹਨਾਂ ਟੋਕਾ ਕਰਨਾ ਤੇ ਇਹਨਾਂ ਨੇ ਡੰਗਰ ਸਾਂਭਣੇ ਆ, ਅਸੀਂ ਤਾਂ ਸਿਰਫ ਦੇਖ ਰੇਖ ਵਾਲੇ ਸੀਗੇ।
ਹਾਂਜੀ।
ਯਾਨੀ ਘਰ ਦਾ ਕੰਮ ਵੀ ਇਹਨਾਂ ਨੇ ਫੁੱਲ ਕਰਿਆ ਤੇ ਬਾਹਰ ਵੀ ਤਰੱਕੀਆਂ ਫੁੱਲ ਕਰੀਆਂ ਨੇ। ਇਸ ਤੋਂ ਇਲਾਵਾ ਜੋ ਜੋ ਮਤਲਬ ਇਹਨਾਂ ਦੀਆਂ ਪ੍ਰਾਪਤੀਆਂ ਹੋਈਆਂ ਨੇ, ਮੈਂ ਤਾਂ ਸੋਚਦਾ ਵੀ ਜਿਹੜਾ ਬੱਚਾ ਫੇਲ ਹੋਊਗਾ ਨਾ ਉਹੀ ਪਾਸ ਹੋਊਗਾ।
ਇਹ ਤਾਂ ਹੈ।
ਹਾਂਜੀ।
ਬਿਲਕੁਲ।
ਤੇ ਜਿੰਨੀ ਵਾਰੀ ਵੀ ਅਸੀਂ ਪੇਪਰ ਦਿੰਦੇ ਦੇਣ ਗਏ ਹਾਂ, ਚਾਹੇ ਉਹ ਸੀ ਆਰ ਐਫ ਦਾ ਸੀਗਾ, S G D S S G D ਦਾ ਸੀ ਅਤੇ
S S C. Army. Agriculture.
Air force ਦਾ ਹੋਇਆ, ਅਤੇ ਮਤਲਬ ਪੇਪਰ ਜਿਹੜਾ ਇਹਨੇ ਕਹਿ ਤਾ ਨਾ ਡੈਡੀ ਵੀ ਆਹ ਫੀਸ ਭਰਨੀ ਆ, ਤੇ ਉਹਨੂੰ ਕਹਿਣਾ ਵੀ ਜਾਂ ਭਰ ਦੇ ਦੇਖੀ ਜਾਊ, ਕੁਛ ਨਹੀਂ ਹੁੰਦਾ।
ਹੂੰ।
ਹਾਂਜੀ।
ਚਾਹੇ ਉਹ ਪਟਿਆਲੇ ਪੇਪਰ ਹੋਇਆ, ਚਾਹੇ ਮੁੱਲਾਂਪੁਰ ਹੋਇਆ, ਚਾਹੇ ਲੁਧਿਆਣੇ ਹੋਇਆ, ਚਾਹੇ ਚੰਡੀਗੜ੍ਹ ਹੋਇਆ, ਚਾਹੇ ਹਰਿਆਣੇ 'ਚ ਜਾ ਕੇ ਹੋਇਆ, ਉਹ ਅਸੀਂ ਜਾ ਕੇ ਐਨ ਟਾਈਮ ਦੀ ਟਾਈਮ ਪੇਪਰ ਦੇ ਕੇ ਆਏ ਹਾਂ। ਕੋਈ ਪੇਪਰ ਅਸੀਂ ਮਿਸ ਨਹੀਂ ਕਰਿਆ ਹੈ, ਨਾ ਇਹਨੇ ਮਿਸ ਕਰਿਆ ਅਤੇ ਨਾ ਅਸੀਂ ਮਿਸ ਕਰਿਆ। ਅਤੇ ਇਹਦੀਆਂ ਪ੍ਰਾਪਤੀਆਂ ਨੇ। ਜੇ ਅਸੀਂ ਉਹਦੇ ਬੀ ਐਸ ਐਫ ਦੇ ਵਿੱਚੋਂ ਫੇਲ ਹੋਇਆ ਤਾਂ ਸਾਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਉੱਥੇ ਸਿਰਫ ਇੱਕ ਨੰਬਰ ਪਿੱਛੇ ਹੋਇਆ, ਕਿਉਂਕਿ ਮੈਂ ਵੀ ਉਹ ਚਾਹੁੰਦਾ ਨਹੀਂ ਸੀਗਾ ਵੀ ਇਹ, ਮੈਂ ਤਾਂ ਕਹਿੰਦੇ ਵੀ ਇਹ ਇਹ ਪਾਸ ਹੀ ਨਾ ਹੋਵੇ ਤਾਂ ਵਧੀਆ ਗੱਲ ਆ।
ਹਾਂਜੀ, ਹਾਂ।
ਤੇ ਬੀ ਐਸ ਐਫ ਦੇ ਵਿੱਚ ਮੈਂ ਮੇਰੇ ਮਨ ਦਿਲੀ ਤਮੰਨਾ ਸੀ ਵੀ ਇਹ ਨਾ ਪਾਸ ਹੋਵੇ ਤਾਂ ਵਧੀਆ।
ਬੀ ਐਸ ਐਫ ਦੇ ਵਿੱਚ।
ਤੇ ਜਿੱਦਣ ਇਹ ਡੁੱਸ ਡੁੱਸ ਜੀ ਕਰਦੀ ਬਾਹਰ ਆਈ ਤੇ ਮੈਂ ਦੇਖਿਆ ਵੀ ਲੈ ਵੀ ਕੰਮ ਹੋ ਗਿਆ।
ਹਾਂ। ਵੀ ਅੰਦਰੋਂ ਤਾਂ ਖੁਸ਼ ਸੀ।
ਤੇ ਫਿਰ ਕਹਿੰਦੇ ਵੀ ਮੈਂ ਚੰਡੀਗੜ੍ਹ ਚੰਡੀਗੜ੍ਹ ਪੁਲਿਸ ਦਾ ਪੇਪਰ ਦੇਣਾ, ਤੇ ਮੈਂ ਭਰ ਦਿਓ ਫੀਸ, ਅਸੀਂ ਉਹ ਵੀ ਦੇ ਕੇ ਆਏ।
ਸਰ, ਵਾਹਿਗੁਰੂ ਨੇ ਸੋਚੀ ਸੀ ਨਾ ਇਸ ਦੀ ਇਸ ਸਾਈਡ।
ਤੇ ਇਹ ਜਿਹੜਾ Delhi police ਦਾ ਹੋਇਆ ਸੀਗਾ, ਇਹ ਬਹਾਦਰਗੜ੍ਹ ਪਟਿਆਲੇ ਪੇਪਰ ਹੋਇਆ ਸੀਗਾ, ਤੇ ਅਸੀਂ ਉਹ ਪੇਪਰ ਦਿੱਤਾ ਤੇ ਉਹ 'ਚ ਇਹਦਾ ਨੰਬਰ ਆ ਗਿਆ।
ਹਾਂਜੀ।
ਉਸ ਤੋਂ ਬਾਅਦ ਸਾਡਾ ਬਾਰਾਂ ਦਿਨ ਮੈਡੀਕਲ ਚੱਲਦਾ ਰਿਹਾ ਜਾਂ ਦਿੱਲੀ, ਤੇ ਬਾਰਾਂ ਦਿਨ ਅਸੀਂ ਉੱਥੇ ਹੀ ਘੁੰਮਦੇ ਫਿਰਦੇ ਰਹੇ ਤੇ ਬੜਾ ਔਖਾ ਮੈਡੀਕਲ ਸੀਗਾ, ਤੇ ਉਹ ਪਾਸ ਕਰ ਗਈ।
ਹਾਂਜੀ।
ਚਲੋ ਅੱਜ ਮੌਜਾਂ ਲੁੱਟਦੀ ਆ।
ਹਾਂਜੀ।
ਇਹ ਤਾਂ ਹੈ। ਹਾਂਜੀ।